ਇਹ ਸਨਾਤਨ ਸੇਵਾ ਸਮਿਤੀ ਪੰਜਾਬ ਦਾ ਬੜਾ ਵਧੀਆ ਉਪਰਾਲਾ ਹੈ ਕਿ ਘਰ ਘਰ ਤੱਕ ਸਨਾਤਨ ਨੂੰ ਪਹੁੰਚਾਉਣਾ, ਕਿਉਂਕਿ ਕਈ ਲੋਕਾਂ ਨੇ ਸਨਾਤਨ ਨੂੰ ਹਜੇ ਤੱਕ ਲੋਕਾਂ ਤੱਕ ਪਹੁੰਚਣ ਹੀ ਨਹੀਂ ਦਿੱਤਾ। ਜਾਂ ਇੱਕ ਗੱਲ ਕਰੀਏ ਕਿ ਕੁਝ ਪ੍ਰਾਚੀਨ ਮੰਦਿਰ ਜਿਹਦੇ ਵਿੱਚ ਆਮ ਲੋਕਾਂ ਨੂੰ ਸ਼ਮੂਲੀਅਤ ਹੀ ਨਹੀਂ ਮਿਲੀ। ਇਹ ਕਿਸੇ ਪੀੜ੍ਹੀ ਤੱਕ ਸੀਮਿਤ ਨਹੀਂ ਹੈ, ਇਹ ਪੀੜ੍ਹੀ ਤੋਂ ਪੀੜ੍ਹੀ ਚੱਲਦਾ ਆ ਰਿਹਾ ਔਰ ਪੀੜ੍ਹੀ ਦਰ ਪੀੜ੍ਹੀ ਚੱਲੇਗਾ। ਮੈਂ ਕਹਿੰਦਾ ਕਿ ਬੂੰਦ ਬੂੰਦ ਨਾਲ ਸਮੁੰਦਰ ਬਣਦਾ ਹੈ ਔਰ ਮੁੱਠੀ ਜਿਹੜੀ ਹੈ ਨਾ, ਉਹ ਤਦ ਹੀ ਇਕੱਠੀ ਹੁੰਦੀ ਹੈ ਜਦ ਉਹਦੇ ਨਾਲ ਉਂਗਲਾਂ ਜੁੜਦੀਆਂ। ਸਨਾਤਨ ਸੇਵਾ ਸਮਿਤੀ ਪੰਜਾਬ, ਜਿਹਦਾ ਅੰਮ੍ਰਿਤਸਰ ਦੇ ਵਿੱਚ ਅੱਜ ਸ਼ੁਰੂਆਤ ਹੋਈ ਹੈ। ਮੈਂ ਪ੍ਰਣਵ ਧਵਨ, ਬਤੌਰ ਮਾਝਾ ਜ਼ੋਨ ਦਾ ਇੰਚਾਰਜ, ਅੱਜ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਅਸੀਂ ਅਸੀਂ ਆਪਣਾ ਚਾਰਜ ਸੰਭਾਲਿਆ ਹੈ ਔਰ ਇਹਦੇ ਵਿੱਚ ਸਾਡੇ ਨਾਲ ਸਾਰੇ ਹੀ ਸਨਾਤਨੀ ਭਰਾ, ਸਾਡੇ ਹੀ ਸਾਰੇ ਜਿੰਨੇ ਵੀ ਹਿੰਦੂ ਸਭਾ ਦੇ ਲੋਕ ਔਰ ਜਿਹੜੇ ਸਨਾਤਨੀ, ਜਿਹੜੇ ਮੰਦਿਰਾਂ ਨੂੰ ਪ੍ਰਾਚੀਨ ਮੰਦਿਰ ਜਿਹੜਾ ਕਹਿ ਲਈਏ, ਸਾਰੇ ਹੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਨੂੰ ਇੱਥੇ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਵਿਜੇ ਸ਼ਰਮਾ ਜੀ ਵੀ ਪਹੁੰਚੇ ਨੇ। ਇਹ ਮੈਂ ਸਮਝਦਾ ਕਿ ਬਹੁਤ ਪਹਿਲਾਂ ਉਪਰਾਲਾ ਹੋ ਜਾਣਾ ਚਾਹੀਦਾ ਸੀ ਜਿਹੜਾ ਅੱਜ ਹੋ ਰਿਹਾ ਹੈ, ਕਿਉਂਕਿ ਅੱਜ ਤੱਕ ਸਨਾਤਨ ਦੀ ਸਾਰ ਕਿਸੇ ਵੀ ਸਰਕਾਰ ਨੇ ਨਹੀਂ ਲਈ। ਅੱਜ ਸਨਾਤਨ ਸੇਵਾ ਸਮਿਤੀ ਪੰਜਾਬ ਦੀ ਸ਼ੁਰੂਆਤ ਹੋਈ ਔਰ ਪੰਜਾਬ ਤੀਰਥ ਯਾਤਰਾ ਸਮਿਤੀ, ਪੰਜਾਬ ਸਰਕਾਰ ਔਰ ਪੰਜਾਬ ਗਊ ਸੇਵਾ ਕਮਿਸ਼ਨ, ਇਹਨਾਂ ਨੇ ਸਾਨੂੰ ਬੜਾ ਵੱਡਾ ਆਪਣਾ ਸਹਿਯੋਗ ਦਿੱਤਾ ਹੈ। ਅਸੀਂ ਇਹਨਾਂ ਨਾਲ ਮਿਲ ਕੇ ਕੰਮ ਕਰਾਂਗੇ ਔਰ ਖਾਸ ਕਰਕੇ ਜੇ ਮੈਂ ਗੁਰੂ ਨਗਰੀ ਦੀ ਗੱਲ ਕਰਾਂ, ਕਿਉਂਕਿ ਮੈਂ ਆਪ ਗੁਰੂ ਨਗਰੀ ਦੇ ਵਿੱਚ ਪੈਦਾ ਹੋਇਆ, ਜਿਸ ਨੂੰ ਗੁਰੂ ਦੀ ਨਗਰੀ ਕਿਹਾ ਜਾਂਦਾ ਹੈ, ਇੰਨੀ ਪਵਿੱਤਰ ਧਰਤੀ ਜਿੱਥੇ ਸੀਤਲਾ ਮੰਦਿਰ ਵਕਨ ਦੇ ਇੱਕ ਤੀਰਥ ਸਥਾਨ ਨੇ। ਸੋ ਬਹੁਤ ਹੀ ਬੜੇ ਲੰਬੇ ਸਮੇਂ ਤੋਂ ਇਸ ਚੀਜ਼ ਦੀ ਲੋੜ ਸੀ, ਲੇਕਿਨ ਮੈਂ ਸਮਝਦਾ ਕਿ ਇਹ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਇਹ ਸਨਾਤਨ ਸੇਵਾ ਸਮਿਤੀ ਪੰਜਾਬ ਦਾ ਬੜਾ ਵਧੀਆ ਉਪਰਾਲਾ ਹੈ ਕਿ ਘਰ ਘਰ ਤੱਕ ਸਨਾਤਨ ਨੂੰ ਪਹੁੰਚਾਉਣਾ, ਕਿਉਂਕਿ ਕਈ ਲੋਕਾਂ ਨੇ ਸਨਾਤਨ ਨੂੰ ਹਜੇ ਤੱਕ ਲੋਕਾਂ ਤੱਕ ਪਹੁੰਚਣ ਹੀ ਨਹੀਂ ਦਿੱਤਾ। ਜਾਂ ਇੱਕ ਗੱਲ ਕਰੀਏ ਕਿ ਕੁਝ ਪ੍ਰਾਚੀਨ ਮੰਦਿਰ ਜਿਹਦੇ ਵਿੱਚ ਆਮ ਲੋਕਾਂ ਨੂੰ ਸ਼ਮੂਲੀਅਤ ਹੀ ਨਹੀਂ ਮਿਲੀ, ਅੱਜ ਇਸ ਸਮਿਤੀ ਦੇ ਰਾਹੀਂ ਅਸੀਂ ਉੱਥੋਂ ਤੱਕ ਪਹੁੰਚ ਕਰਾਂਗੇ, ਘਰ ਘਰ ਸਨਾਤਨ ਨੂੰ ਪਹੁੰਚਾਵਾਂਗੇ, ਕਿਉਂਕਿ ਸਨਾਤਨ ਧਰਮ ਇਕਲੌਤਾ ਧਰਮ ਹੈ ਜਿਹੜਾ ਸਦੀਵੀ ਹੈ। ਮੈਂ ਪਹਿਲੇ ਕਿਹਾ, ਉਹ ਸ਼ਾਸ਼ਵਤ ਹੈ, ਸਦਾ ਤੋਂ ਚੱਲਦਾ ਆ ਰਿਹਾ ਔਰ ਸਦਾ ਤੱਕ ਚੱਲੇਗਾ। ਇਹ ਕਿਸੇ ਪੀੜ੍ਹੀ ਤੱਕ ਸੀਮਿਤ ਨਹੀਂ ਹੈ, ਇਹ ਪੀੜ੍ਹੀ ਤੋਂ ਪੀੜ੍ਹੀ ਚੱਲਦਾ ਆ ਰਿਹਾ ਔਰ ਪੀੜ੍ਹੀ ਦਰ ਪੀੜ੍ਹੀ ਚੱਲੇਗਾ। ਅੱਜ ਲੋੜ ਹੈ ਸਾਡੇ ਹਿੰਦੁਸਤਾਨ ਦੇ ਹਰ ਯੁੱਗ ਨੂੰ, ਹਰ ਨਵੇਂ ਉਤਸ਼ਾਹਿਤ ਸਾਡੇ ਯੂਥ ਨੂੰ ਪ੍ਰੇਰਿਤ ਕਰਨ ਦੀ ਕਿ ਸਨਾਤਨ ਹੈ ਕੀ, ਸਾਡੀ ਸੱਭਿਅਤਾ ਕੀ ਹੈ, ਸਾਡਾ ਸਾਡਾ ਖਾਸ ਤੌਰ ਤੇ ਜਿਹੜੀ ਸਾਡੇ ਸਨਾਤਨ ਧਰਮ ਕੀ ਹੈ, ਧਰਮ ਕਹਿੰਦਾ ਕੀ ਹੈ, ਕਿਹੜੇ ਰਸਤੇ ਤੇ ਲੈ ਕੇ ਜਾਂਦਾ ਹੈ, ਕਿਹੜੇ ਚੰਗੇ ਕੰਮ ਕਰਨੇ ਚਾਹੀਦੇ ਨੇ। ਸੋ ਅੱਜ ਦੇ ਵਾਸਤੇ ਕਾਉਂਸਲਿੰਗ ਦੀ ਸਭ ਤੋਂ ਵੱਧ ਲੋੜ ਹੈ, ਜਿਹੜਾ ਉਪਰਾਲਾ ਕੀਤਾ ਗਿਆ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੇ ਰਾਸ਼ਟਰੀ ਅਧਿਅਕਸ਼ ਜੀ ਸ਼੍ਰੀ ਵਿਜੇ ਸ਼ਰਮਾ ਜੀ, ਸਾਡੇ ਪੰਜਾਬ ਸਰਕਾਰ ਦੇ ਜਿਹੜੇ ਸੈਰ ਸਪਾਟਾ ਵਿਭਾਗ ਦੇ ਐਡਵਾਈਜ਼ਰ, ਮੇਰੇ ਮਾਰਗਦਰਸ਼ਨ, ਮੇਰੇ ਵੱਡੇ ਭਰਾ ਸ਼੍ਰੀ ਦੀਪਕ ਬਾਲੀ ਜੀ ਦਾ। ਹਾਲਾਂਕਿ ਉਹ ਅੱਜ ਇੱਥੇ ਪਹੁੰਚ ਨਹੀਂ ਸਕੇ ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾਨਾ ਚੱਲ ਰਿਹਾ, ਜਿਹਦੇ ਵਾਸਤੇ ਸਾਡੀ ਕਈ ਲੀਡਰਸ਼ਿਪ ਅੱਜ ਦਿੱਲੀ ਹੈ, ਲੇਕਿਨ ਇਹ ਉਪਰਾਲਾ ਉਹਨਾਂ ਦੇ ਸਹਿਯੋਗ ਨਾਲ ਵੀ ਸ਼ੁਰੂ ਹੋਇਆ।
ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਔਰ ਕੱਲੇ ਕੱਲੇ ਮੇਰੇ ਸਨਾਤਨੀਆਂ ਦਾ ਧੰਨਵਾ- ਧੰਨਵਾਦੀ ਹਾਂ, ਕਿਉਂਕਿ ਮੈਂ ਕਹਿੰਦਾ ਕਿ ਬੂੰਦ ਬੂੰਦ ਨਾਲ ਸਮੁੰਦਰ ਬਣਦਾ ਹੈ ਔਰ ਮੁੱਠੀ ਜਿਹੜੀ ਹੈ ਨਾ, ਉਹ ਤਦ ਹੀ ਇਕੱਠੀ ਹੁੰਦੀ ਹੈ ਜਦ ਉਹਦੇ ਨਾਲ ਉਂਗਲਾਂ ਜੁੜਨ। ਸੋ ਇਹ ਸਾਰਿਆਂ ਦਾ ਬਹੁਤ ਵੱਡਾ ਉਪਰਾਲਾ ਹੈ। ਤੁਹਾਡੇ ਸਾਰਿਆਂ ਨੂੰ ਮੁਬਾਰਕਬਾਦ, ਤੁਹਾਡੇ ਸਾਰਿਆਂ ਦਾ ਧੰਨਵਾਦ। ਇੰਨਾ ਕਹਿੰਦਿਆਂ ਹੋਇਆਂ ਇਹੀ ਇਜਾਜ਼ਤ ਲਵਾਂਗਾ। ਧੰਨਵਾਦ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।